ਇਹ ਇੱਕ ਇਹੋ ਜਿਹੇ ਜਾਨਵਰ ਨੇ ਵੀ ਚਾਰ ਥਣੀਆਂ ਚਾਰ ਚੀਜ਼ਾਂ ਹੀ ਨੇ, ਉਹਨਾਂ ਦਾ ਨਾਮ ਦੱਸੋ ਕੀ ਹੈ, ਕਿਹੜੀਆਂ ਕਿਹੜੀਆਂ? ਨਹੀਂ, ਮੈਂ ਦੱਸ। ਹੈ ਜਾਨਵਰ।
ਕਮੈਂਟਾਂ 'ਚ ਦੱਸੋ ਜੀ ਸਾਨੂੰ।
ਹੈ ਨਾ ਜਾਨਵਰ ਆਹ ਪਸ਼ੂਆਂ 'ਚ। ਹਾਂ।
ਪਸ਼ੂਆਂ 'ਚ ਆਉਂਦਾ ਜੀ, ਪਸ਼ੂਆਂ 'ਚ ਆਉਂਦਾ ਹੈਗਾ ਦੋਸਤੋ, ਦੱਸੋ ਜਗ੍ਹਾ ਕਮੈਂਟਾਂ 'ਚ।
ਇੱਕ ਤਾਂ ਬੋਤੀ ਆ, ਮੈਂ ਦੱਸ ਦੇਣਾ।
ਅੱਛਾ ਜੀ।
ਇੱਕ ਮੈਂਸ ਹੈ, ਇੱਕ ਚੌਰੀ ਹੈ, ਦੂਜੀ ਉਹ ਚੌਥੀ ਆਪਾਂ ਅਗਲੇ ਨੂੰ ਪੁੱਛਾਂਗੇ ਵੀ ਤੁਸੀਂ ਦੱਸ ਦਿਓ ਕਿਹੜੀ ਹੈ।
ਠੀਕ ਹੈ ਜੀ, ਤਿੰਨ ਦਾ ਤੁਸੀਂ ਦੱਸਤਾ ਜੀ।
ਤਿੰਨ ਦੱਸਤਾ। ਇਹ ਇੱਕ ਇਹੋ ਜਿਹੇ ਜਾਨਵਰ ਨੇ ਵੀ ਚਾਰ ਥਣੀਆਂ ਚਾਰ ਚੀਜ਼ਾਂ ਹੀ ਨੇ, ਉਹਨਾਂ ਦਾ ਨਾਮ ਦੱਸੋ ਕੀ ਹੈ, ਕਿਹੜੀਆਂ ਕਿਹੜੀਆਂ? ਨਹੀਂ, ਮੈਂ ਦੱਸ। ਹੈ ਜਾਨਵਰ।
ਕਮੈਂਟਾਂ 'ਚ ਦੱਸੋ ਜੀ ਸਾਨੂੰ।
ਹੈ ਨਾ ਜਾਨਵਰ ਆਹ ਪਸ਼ੂਆਂ 'ਚ। ਹਾਂ।
ਪਸ਼ੂਆਂ 'ਚ ਆਉਂਦਾ ਜੀ, ਪਸ਼ੂਆਂ 'ਚ ਆਉਂਦਾ ਹੈਗਾ ਦੋਸਤੋ, ਦੱਸੋ ਜਗ੍ਹਾ ਕਮੈਂਟਾਂ 'ਚ।
ਇੱਕ ਤਾਂ ਬੋਤੀ ਆ, ਮੈਂ ਦੱਸ ਦੇਣਾ।
ਅੱਛਾ ਜੀ।
ਇੱਕ ਮੈਂਸ ਹੈ, ਇੱਕ ਚੌਰੀ ਹੈ, ਦੂਜੀ ਉਹ ਚੌਥੀ ਆਪਾਂ ਅਗਲੇ ਨੂੰ ਪੁੱਛਾਂਗੇ ਵੀ ਤੁਸੀਂ ਦੱਸ ਦਿਓ ਕਿਹੜੀ ਹੈ।
ਠੀਕ ਹੈ ਜੀ, ਤਿੰਨ ਦਾ ਤੁਸੀਂ ਦੱਸਤਾ ਜੀ।
ਤਿੰਨ ਦੱਸਤਾ।